ਉਹਨੇ ਤਾਂ ਕਰੋੜਾਂ ਹੀ ਬਣਾਏ ਨੇ। ਹਾਂਜੀ।
ਬ੍ਰਹਮਾ ਰੁਦਰ ਉਪਾਏ ਖਪਾਏ।
ਬ੍ਰਹਮਾ ਅਰੁਦਰ ਜਿਹੜਾ ਇਹਨਾਂ ਦਾ ਸ਼ਿਵ ਜੀ ਹੈ, ਪਤਾ ਨਹੀਂ ਕਿੰਨੇ ਕੁ ਪੈਦਾ ਕਰਕੇ ਕਿੰਨੇ ਖਪਾਤੇ। ਹੁਣ ਇਹ ਤਾਂ ਇੱਕ ਬੰਦੇ ਨੇ, ਬ੍ਰਹਮਾ ਨੂੰ ਵੀ ਅਰੁਦਰ ਨੂੰ ਵੀ। ਇਹ ਕਿਹੜੇ ਪੰਡਤ ਦਾ ਲਿਖਿਆ ਹੋਇਆ? ਇਹ ਇਸ ਤਰੀਕੇ ਦਾ ਕਥਾ ਜੇ RSS ਵਾਲਿਆਂ ਨੂੰ ਕਹਿੰਦੇ ਮੰਨਣਗੇ ਉਹ, ਆਉਣ ਕਥਾ ਸੁਣਨ ਫਿਰ ਇਹਦੀ, ਕੰਬ ਜਾਣਗੇ ਥੱਲੇ ਤੱਕ। ਬ੍ਰਹਮਾ ਰੁਦਰ ਉਪਾਏ ਖਪਾਏ, ਇਹਨਾਂ ਨੂੰ ਕੀ ਪਤਾ ਮੂਰਖ ਨੂੰ ਵੀ ਕਾਹਦੇ RSS ਵਾਲੇ। RSS ਵਾਲਿਆਂ ਦੇ ਏਜੰਟ ਕਹਿੰਦੇ ਨੇ ਜਿਹੜੇ ਇਹਨੂੰ ਮੰਨਣ ਵਾਲੇ ਨੇ,
ਮੰਨਣ ਵਾਲਿਆਂ ਨੂੰ ਆਲਾ
ਮੰਨਣ ਵਾਲਿਆਂ ਨੂੰ ਕਹਿੰਦੇ ਨੇ, ਐ ਨਹੀਂ ਕਹਿੰਦੇ ਵੀ ਅਸੀਂ ਆਪ ਹਾਂ। ਬ੍ਰਹਮਾ ਰੁਦਰ ਉਪਾਏ ਖਪਾਏ, ਪਤਾ ਨਹੀਂ ਕਿੰਨੇ ਕੁ ਬ੍ਰਹਮਾ ਰੁਦਰ ਪਾ ਕੇ ਖਪਾਤੇ। ਤੁਸੀਂ ਇੱਕ ਦੀ ਗੱਲ ਕਰੀ ਜਾਂਦੇ ਹੋ, ਇਹਦਾ ਮਤਲਬ ਤੁਹਾਡਾ ਗਿਆਨ ਬਹੁਤ ਸੀਮਤ ਹੈ, ਜਾਂ ਫਿਰ ਝੂਠੀਆਂ ਨੇ ਤੁਹਾਡੀਆਂ ਕਹਾਣੀਆਂ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀਆਂ। ਓਛੀਆਂ ਗੱਲਾਂ ਨੇ ਇੱਕ ਕਹਿੰਦੇ ਹੋ ਜੇ, ਇੱਥੇ ਤਾਂ ਕਰੋੜਾਂ ਹੀ ਨੇ। ਇਹ ਗੱਲਾਂ ਸੀਆਂ ਜਿੱਥੇ ਕਲੇਸ਼ ਪਿਆ ਜ਼ਿਆਦਾ। ਉਹ ਲੈ ਕੇ ਗਏ ਨੇ ਨੌਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੂੰ ਉਹ ਕੀਰਤਪੁਰ, ਵੀ ਤੁਸੀਂ ਸਾਡੇ ਏਰੀਏ 'ਚ ਰਹੋ, ਬਾਈ ਧਾਰੀਏ ਰਾਜੇ, ਇਹਨਾਂ ਦੇ ਏਰੀਏ 'ਚ ਨਾ ਰਹੋ, ਮੁਸਲਮਾਨਾਂ ਦੇ 'ਚ ਰੋਜ਼ ਕਲੇਸ਼ ਹੁੰਦਾ।
ਬਾਈ ਧਾਰੀ ਰਾਜੇ,
ਉਹ ਕੀਰਤਪੁਰ ਉਹਨਾਂ ਨੇ ਆਪਣਾ ਰਹੇ ਨੇ, ਅਸਥਾਨ ਹੈ ਉਹ। ਉਹਦੇ ਬਾਅਦ ਕੋਈ ਜੰਗ ਨਹੀਂ ਹੋਈ ਗੁਰੂ ਘਰ ਦੀ। ਫਿਰ ਨੌਵੇਂ ਪਾਤਸ਼ਾਹ ਪਰੇ ਚਲੇ ਗਏ ਥੋੜਾ ਜਿਹਾ, ਕਿ ਉਰੇ ਦੂਜਿਆਂ ਦਾ ਕਬਜ਼ਾ ਹੋ ਗਿਆ ਨਾ, ਸਮਝੇ ਨਾ, ਧੀਰਮਲ ਦਾ। ਉਹਨੇ ਧੀਰਮਲ ਸੀ, ਉਹ ਆਪਣੇ ਪਰੇ Anandpur Sahib ਉਹਨਾਂ ਨੇ ਨੌਵੇਂ ਪਾਤਸ਼ਾਹ ਨੇ ਉਹ ਬਣਾ ਲਿਆ, ਉੱਥੇ ਬਣਾ ਲਿਆ ਥੋੜਾ ਜਿਹਾ ਪਰੇ। ਏਰੀਆ ਤਾਂ ਨਹੀਂ ਛੱਡਿਆ, ਰਾਜਾ ਤਾਂ ਉਹੀ ਹੈ, ਉਸੇ ਦਾ ਏਰੀਆ, ਰਿਆਸਤ ਉਹੀ ਹੈ। ਚਲੋ ਉੱਥੇ ਬਣਾ ਲਿਆ, ਉੱਥੇ ਰਹਿੰਦੇ ਰਹੇ। ਉਹਨਾਂ ਨਾਲ ਵੀ ਕੋਈ ਕਲੇਸ਼ ਨਹੀਂ ਪਿਆ। ਸਗੋਂ ਉਹਨਾਂ ਨੂੰ ਇੱਥੇ ਆ ਕੇ ਹਿੰਦੂਆਂ ਨੇ ਆ ਕੇ ਕਿਹਾ ਵੀ ਮਹਾਰਾਜ ਤੁਸੀਂ ਧਰਮ ਬਚਾਓ ਸਾਡਾ। Anandpur Sahib ਇਹ ਕਿਹਾ, ਉਹ ਮੂਹਰੇ ਲੱਗੇ, ਚਲੋ ਉਸ ਸ਼ਹੀਦੀ ਵੀ ਹੋ ਗਈ। ਦਸਮ ਪਾਤਸ਼ਾਹ ਨਾਲ ਕਲੇਸ਼ ਕਿਹੜੀ ਗੱਲ ਦਾ ਪਿਆ? ਉਹਨਾਂ ਦੇ ਤਾਂ ਪਿਓ ਨੇ ਸ਼ਹਾਦਤ ਦੇਤੀ ਸੀ। ਆਏ ਗੱਲਾਂ ਦਾ ਪਿਆ। ਆ ਜਿਹੜੀ ਆਹ ਗੱਲ ਹੈ, ਆ ਜਿਹੜਾ ਆ ਲਿਖਿਆ ਇਹਦਾ ਕਲੇਸ਼ ਪਿਆ
ਬਾਈ ਧਾਰੀ ਰਾਜਾ ਨਾਲ,
ਬਾਈ ਦਾ ਰਾਜਾ ਨਾਲ। ਉਹਨਾਂ ਦਾ ਧਰਮ ਹੈ, ਇਹ ਕੁਝ ਹੋਰ ਲਿਖ ਰਹੇ ਨੇ। ਆ ਕਲੇਸ਼ ਪਿਆ ਇਹ ਗੱਲਾਂ ਦਾ। ਇਹਨਾਂ ਨੂੰ ਕੀ ਪਤਾ ਜਿਹੜੇ ਮੂਰਖ ਨੇ। ਇਹ ਆ ਦੱਸਣ ਕਿਹੜੀ ਗੱਲ ਦਾ ਕਲੇਸ਼ ਪਿਆ, ਐਕਸਪਲੇਨ ਕਰਨ ਕਲੇਸ਼ ਕਿਹੜੀ ਗੱਲ ਦਾ ਪਿਆ, ਦਸਮ ਪਾਤਸ਼ਾਹ ਨਾਲ ਕਿਉਂ ਕਲੇਸ਼ ਪਿਆ, ਉਹ ਕਿਹੜੀ ਗੱਲ ਸੀ।
ਮੁਸਲਮਾਨਾਂ ਨਾਲ ਕੋਈ ਕਲੇਸ਼ ਨਹੀਂ ਸੀ ਉੱਥੇ, ਮੁਸਲਮਾਨ ਤਾਂ ਮਦਦ ਨੂੰ ਆਏ ਨੇ, ਭੇਜੇ ਨੇ, ਸੈਂਟਰਲ ਗਵਰਨਮੈਂਟ ਨੇ ਭੇਜਣੇ ਸੀ ਉਹ ਤਾਂ। ਇਹਨਾਂ ਨੇ ਮੰਗਿਆ ਵੀ ਅਸੀਂ ਤੁਹਾਡੇ ਅਧੀਨ ਆ, ਸਾਡੀ ਸਪੋਰਟ ਕਰੋ। ਆਹ ਸੀ ਗ੍ਰੰਥ ਜਿਹੜਾ ਲਿਖਿਆ, ਇਹਨੇ ਕਲੇਸ਼ ਪਾਇਆ ਸਾਰਾ। ਕਿਉਂ ਲਿਖਣਾ ਪਿਆ? ਜਿਨ੍ਹਾਂ ਨੇ ਸ਼ਹਾਦਤ ਦਵਾਈ, ਇਹ ਮੰਨ ਕੇ ਵੀ ਅਸੀਂ ਸਿੱਖ ਹਾਂ ਤੁਹਾਡੇ, ਉਹ ਮੁੱਕਰ ਗਏ। ਉਹਨਾਂ ਚੋਂ ਕਿਰਪਾ ਰਾਮ ਰਹਿ ਗਿਆ ਇਕੱਲਾ, ਬਾਕੀ ਪਿੱਛੇ ਹਟ ਗਏ। ਸ਼ਹਾਦਤ ਦਵਾਤੀ, ਕਿਰਪਾ ਰਾਮ ਨੇ ਲਿਖਾਇਆ ਇਹ ਸਾਰਾ। ਆਹ ਲਿਖੋ ਹੁਣ ਇਹਨਾਂ ਦੀ ਮੂਰਤੀ ਪੂਜਾ ਤੇ ਸਿੱਧਾ ਹੀ ਛੱਡੋ, ਬਹੁਤ ਕੁਝ ਲਿਖਿਆ ਹੋਇਆ ਉਧਰ, ਆਦਿ Guru Granth Sahib ਬਹੁਤ ਕੁਝ ਲਿਖਿਆ ਹੋਇਆ, ਇੱਧਰ ਸਿੱਧਾ ਤੁਸੀਂ ਕਰੋ। ਡਾਇਰੈਕਟ ਅਟੈਕ ਕਰਤਾ ਉਹਨਾਂ ਨੇ। ਆਹ ਡਾਇਰੈਕਟ ਅਟੈਕ ਹੈ ਇਹ, ਉਹ ਇਨਡਾਇਰੈਕਟ ਅਟੈਕ ਹੈ ਉੱਥੇ ਆਦਿ ਬਾਣੀ 'ਚ, ਇਹ ਡਾਇਰੈਕਟ ਐਕਸ਼ਨ ਹੈ ਇੱਥੇ। ਇਹਨਾਂ ਨੂੰ ਬੜਾ ਪਤਾ ਕੀ ਗੱਲ ਹੈ ਇਹ। ਆ ਨਿਹੰਗ ਸਿੰਘਾਂ ਨੂੰ ਦੇਖਣਾ ਨਹੀਂ ਚਾਹੁੰਦਾ ਕੋਈ, ਬਾਣੇ ਵਾਲਿਆਂ ਨੂੰ। ਆਹੋ, ਆ ਦੂਏ ਨੇ ਜਿਹੜੇ ਇਹ ਘਿਓ ਖਿਚੜੀ ਹੋਏ ਰਹਿੰਦੇ ਨੇ
ਅਕਾਲੀ ਅਕਾਲੀ।
ਅਕਾਲੀ, ਇਹਨਾਂ ਨੂੰ ਕੋਈ ਦੇਖਣਾ ਨਹੀਂ ਚਾਹੁੰਦਾ। ਕਿਉਂ? ਇਹ ਤੇ ਪਹਿਰਾ ਦਿੰਦੇ ਨੇ Dasam Granth ਤੇ। ਇਹ ਕਿੱਥੋਂ ਗੱਲ ਚੱਲਦੀ ਹੈ, ਕਿਉਂ ਚੱਲਦੀ ਹੈ, ਸਾਨੂੰ ਤਾਂ ਪਤਾ ਹੀ ਹੈ। ਹੁਣ ਸਾਨੂੰ ਕੋਈ ਭੁੱਲਿਆ ਹੋਇਆ। ਆ ਜਿਹੜੇ ਇਹਨਾਂ ਦਾ ਧਰਮ ਨਾਲ ਸੰਬੰਧ ਕੋਈ ਨਹੀਂ, ਡੁਗ ਡੁਗੀ ਹੋਈ ਵਜਾਈ ਜਾਂਦੇ, ਬੇਮਤਲਬ ਹੈ, ਨਾ ਕੋਈ ਲੈਣ ਨਾ ਦੇਣ ਨਾ ਧਰਮ ਨਾਲ ਸੰਬੰਧ।
ਲੋਕ ਚਤੁਰਦਸ ਖੇਲ ਰਚਾਇਓ।
14 ਲੋਕਾਂ ਦੇ ਵਿੱਚ ਐਸਾ ਖੇਲ ਰਚਾਇਆ ਹੋਇਆ ਉਹਨੇ, ਚਤੁਰਦਾਸਾਂ 14 ਲੋਕਾਂ 'ਚ ਸਾਰਾ ਖੇਲ ਉਹਦਾ ਹੀ ਰਚਾਇਆ ਹੋਇਆ, ਹੁਕਮ ਦਾ ਹੀ ਖੇਲ ਰਚਾਇਆ ਹੋਇਆ, ਆਦਿ ਪੁਰਖ ਦਾ ਖੇਲ ਹੈ ਇਹ,
ਅਕਾਲ ਦਾ।
ਅਕਾਲ ਦਾ। ਹਾਂਜੀ,
ਬਹੁਰ ਆਪ ਹੀ ਬੀਚ ਮਲਾਇਓ।
ਬਸ ਜਿੰਨਾ ਚਿਰ ਖੇਲ ਖੇਲਦਾ ਬਾਕੀ ਉਹ ਮਦਾਰੀ ਵਾਲੇ ਤਮਾਸ਼ੇ ਵਾਲੀ ਗੱਲ ਹੈ। ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ, ਬਾਜੀਗਰ ਸੁਆਂਗ ਸਕੇਲਾ ਆਪਣੇ ਕੋਲ ਰਵੇ, ਆਪਣੇ ਰੰਗ ਰਵੇ ਅਕੇਲਾ।
ਆਪਣੇ ਰੰਗ ਰਵੇ ਅਕੇਲਾ।
ਆ ਉਹੀ ਗੱਲ ਕਹਿਤੀ, ਉਹੀ ਹੈ ਨਾ। ਬਾਹਰ ਆਪ ਹੀ ਵੀ ਕਹਿੰਦੇ ਫੇਰ ਆਪਣੀ ਉਸੇ ਥੈਲੀ 'ਚ ਪਾ ਲੈਂਦਾ ਸਭ ਕੁਝ ਇਕੱਠਾ ਕਰਕੇ, ਮਦਾਰੀ ਦੀ ਥੈਲੀ 'ਚੋਂ ਬਾਹਰ ਕੱਢ ਦਿੰਦਾ ਪਹਿਲਾਂ ਸਭ ਕੁਝ।
ਬਹੁਰ ਆਪ ਹੀ ਬੀਚ ਮਲਾਇਓ।
ਆ ਬਹੁਤ ਕੁਝ ਸਾਰਾ ਮਦਾਰੀ ਦੀ ਝੋਲੀ 'ਚੋਂ ਨਿਕਲਿਆ ਹੋਇਆ, ਫਿਰ ਆਪਣਾ ਮਦਾਰੀ ਇਕੱਠਾ ਕਰ ਲੈਂਦਾ ਸਮਾਨ ਸਾਰਾ ਤਮਾਸ਼ਾ ਦਿਖਾ ਕੇ। ਆਹ ਗੱਲ ਹੈ।
ਦਾਨਵ ਦੇਵ ਫਨਿੰਦ ਅਪਾਰਾ।
ਦਾਨਵ ਦੇਵ ਫਨਿੰਦ ਅਪਾਰਾ, ਇਹਨਾਂ ਦਾ ਸ਼ੇਸ਼ਨਾਗ ਫਨਿੰਦ ਇੱਕੋ ਹੀ ਹੈ, ਅਪਾਰਾ ਹੀ ਨੇ ਕਹਿੰਦੇ ਇੱਥੇ, ਪਤਾ ਹੀ ਨਹੀਂ ਕਿੰਨੇ ਸ਼ੇਸ਼ਨਾਗ ਨੇ, ਕਿੰਨੇ ਦਾਨਵ ਨੇ, ਕਿੰਨੇ ਦੇਵ ਨੇ। ਅਪਾਰਾ ਅਣਗਿਣਤ।
ਹਾਂ,
ਗੰਧਰਬ ਜਛ ਰਚੈ ਸੁਭ ਚਾਰਾ।
ਗੰਧਰਵ ਜਿਹੜੇ ਰਾਗੀ ਨੇ, ਵਜਾਉਣ ਵਾਲੇ ਨੇ, ਗੰਧਰਵ ਹੁੰਦੇ ਨੇ ਜਿਹੜੇ ਸਾਜ਼ ਵਜਾਉਂਦੇ ਨੇ, ਜੱਛ ਨੇ ਜਿਹੜੇ ਗਾਉਣ ਵਾਲੇ ਆ, ਨੱਚਣ ਵਾਲੇ ਨੇ। ਰਚੇ ਬਥੇਰੇ ਰਚੇ ਨੇ ਸ਼ੁਭ ਚਾਰਾ, ਉਹ ਸ਼ੁਭ ਬਾਣੀ ਗਾਉਂਦੇ ਹੁੰਦੇ ਸੀ ਪਹਿਲਾਂ ਦੇਵਤਿਆਂ ਦੇ। ਆ ਜਿਹੜੇ ਨੇ ਨਾ Kirtan ਜਿਵੇਂ ਆਪਾਂ ਕਰਦੇ ਹਾਂ, ਇਹੋ ਜਿਹਾ ਹੀ ਕੁਝ ਕਰਦੇ ਸੀ ਉਹ ਉਸ ਵੇਲੇ। ਜਿਵੇਂ ਆਪਾਂ Kirtan ਕਰਦੇ ਹਾਂ ਨਾ, ਇਹੋ ਜਿਹਾ ਕੁਛ ਕਰਦੇ ਸੀ ਉਹ ਵੀ।
ਭੂਤ ਭਵਿੱਖ ਭਵਾਨ ਕਹਾਣੀ।
ਭੂਤ ਭਵਿੱਖ ਭਵਾਨ ਕਹਾਣੀ, ਭੂਤ ਭਵਿੱਖ ਭਵਾਨ ਕਹਾਣੀ, ਤਿੰਨ ਲੋਕ ਤਿੰਨ ਕਾਲ ਹੋ ਗਏ, ਭੂਤ ਭਵਿੱਖ ਔਰ ਭਵਾਨ ਤਿੰਨੇ ਹੋਏ, ਚੌਥਾ ਕਿੱਥੇ ਗਿਆ? ਕਾਲ ਤਿੰਨੇ ਹੁੰਦੇ ਨੇ, ਤਿੰਨੇ ਲੋਕ ਨੇ। ਉਹ ਆਦ ਸੱਚ ਹੈ ਨਾ, ਉਹ ਪਰੇ ਹੈ ਨਾ। ਤੇ ਜੁਗ ਆਦ ਸੱਚ, ਜੁਗ ਤਿੰਨੇ ਨੇ, ਚਾਰ ਯੁੱਗ ਹੁੰਦੇ ਹੀ ਨਹੀਂ। ਭੂਤ ਭਵਿੱਖ ਭਵਾਨ ਤਾਂ ਕਹੇ ਤਾਂ ਫਿਰ ਯੁੱਗ ਤਾਂ ਤਿੰਨੇ ਹੀ ਨੇ। ਜੇ ਮਾਇਆ ਦਾ ਯੁੱਗ ਨੇ ਜਾਂ ਮਾਇਆ ਨਹੀਂ, ਫਿਰ ਯੁੱਗ ਨਹੀਂ ਹੁੰਦਾ ਕੋਈ। ਮਾਇਆ 'ਚ ਕਾਲ ਹੁੰਦੇ ਨੇ, ਮਾਇਆ ਤੇ ਜਦ ਮਾਇਆ ਨਹੀਂ ਹੁੰਦੀ ਫਿਰ ਕਾਲ ਵੀ ਨਹੀਂ ਹੁੰਦਾ ਕੋਈ। ਮਾਇਆ ਦੇ ਬਾਅਦ ਚੌਥਾ ਕਾਲ ਹੁਣ ਵੀ ਹੈਗਾ, ਉਹ ਰਹਿੰਦਾ ਹੀ, ਉਹ ਤਾਂ ਹਮੇਸ਼ਾ ਹੀ ਰਹਿੰਦਾ। ਚੌਥਾ ਕਾਲ ਹੈ ਤਾਂ ਸਭ ਕਾਸੇ ਦਾ ਕਾਲ ਹੈ। ਚੌਥਾ ਕਾਲ ਹੈ ਤਾਂ ਮਹਾਕਾਲ ਹੈ।
ਉਹੀ ਅਕਾਲ ਹੈ।
ਚੌਥਾ ਕਾਲ ਹੈ ਤਾਂ ਮਹਾਕਾਲ ਹੈ, ਉਹ ਅਕਾਲ ਵੀ ਹੈ, ਅਕਾਲ ਵੀ ਹੈ। ਉਹ ਚੌਥਾ ਕਾਲ ਤਾਂ ਸਾਰਿਆਂ ਦਾ ਪੈਦਾ ਕਰਨ ਵਾਲਾ, ਸਾਰਿਆਂ ਦਾ ਸਭ ਕੋ ਕਾਲ ਸਭਨ ਕੋ ਕਰਤਾ ਹੀ ਤਾਂ ਚੌਥਾ ਕਾਲ ਹੈ। ਇਹ ਉਹਨੂੰ ਵੀ ਮਾਇਆ 'ਚ ਵਾੜੀ ਬੈਠੇ ਨੇ। ਜੇ ਮਾਇਆ 'ਚ ਨਾ ਵਾੜਦੇ, ਚੌਥੇ ਕਾਲ ਦਾ ਜਵਾਬ ਕਿਵੇਂ ਦਿੰਦੇ? ਜਦ ਪੰਡਤ ਨੇ ਵਾੜ ਪਾੜੀ ਹੈ, ਚੌਥਾ ਕਾਲ ਮਾਇਆ 'ਚ ਵਾੜ ਲਿਆ, ਬਾਹਰ ਕਿਵੇਂ ਛੱਡ ਦਿੰਦਾ? ਚੌਥਾ ਕਾਲ ਮਾਇਆ 'ਚ ਪੰਡਤ ਨੇ ਤਾਂ ਵਾੜਿਆ। ਫਿਰ ਪੰਡਤ ਇਹ ਦੱਸੇ, ਜਦ ਮਹਾਪਰਲੇ ਆ ਜਾਂਦੀ ਹੈ, ਜਿਹੜਾ ਕਿਹਾ ਵੀ ਅਰਬਦ ਨਰਬਦ ਧੰਦੂਕਾਰਾ, ਫਿਰ ਇਹ ਪੰਜਵਾਂ ਕਾਲ ਹੋਇਆ ਨਾ। ਜਦ ਸੰਸਾਰ ਨਹੀਂ ਹੁੰਦਾ, ਰਚਨਾ ਨਹੀਂ ਹੁੰਦੀ, ਉਹ ਜਿਹੜਾ ਸਮਾਂ ਹੈ ਅਰਬਾਂ ਖਰਬਾਂ ਸਾਲਾਂ ਦਾ, ਉਹ ਫਿਰ ਪੰਜਵਾਂ ਕਾਲ ਹੋਇਆ ਨਾ। ਚਾਰ ਕਾਲ ਤਾਂ ਮਾਇਆ 'ਚ ਹੋ ਗਏ, ਮਾਇਆ ਤਾਂ ਖਤਮ ਹੋ ਗਈ। ਫਿਰ ਕਾਲ ਚਾਰ ਕਿਵੇਂ ਰਹਿ ਗਏ? ਕਾਲ ਤਾਂ ਪੰਜ ਹੋ ਗਏ। ਫਿਰ ਇੰਨੀ ਅਕਲ ਤਾਂ ਸਿੱਖਾਂ ਨੂੰ ਵੀ ਨਹੀਂ ਹੈ, ਪ੍ਰਚਾਰਕਾਂ ਨੂੰ, ਵਿਦਵਾਨਾਂ ਨੂੰ ਵੀ ਕਾਲ ਬੁੱਝ ਲੈਂਦੇ। ਉਹ ਕਾਲਾਂ ਦੇ ਅਟੈਕ ਨਹੀਂ ਕੀਤਾ ਇਹਨਾਂ ਨੇ, ਕਾਲ ਚਾਰ ਮੰਨੀ ਬੈਠੇ ਨੇ ਸਾਰੇ ਵਿਦਵਾਨਾਂ ਸਾਹਿਬ ਸਿਓਨੀ। ਤਾਂ ਕਹਿਣਾ ਹੁੰਦਾ ਮੈਂ ਪੰਡਤ ਹੈ, ਉਹ ਪੰਡਤ ਦਾ ਚੇਲੇ ਨੇ ਸਾਰੇ ਇਹ। ਕਾਲ ਪੰਜ ਕਿਉਂ ਨਾ ਮੰਨੇ? ਪੰਜ।